आप देख रहे हो Daily Public Live।
Pahalgam ਹਮਲੇ ਤੋਂ ਬਾਅਦ ਭਾਰਤ ਪਾਕ ਬਾਰਡਰ ਬਮਿਆਲ ਸੈਕਟਰ ਵਿੱਚ ਪੁਲਿਸ ਵੱਲੋਂ ਚੌਕਸੀ ਵਧਾ ਦਿੱਤੀ ਗਈ ਹੈ। ਬਾਰਡਰ ਤੇ ਆਉਣ ਜਾਣ ਵਾਲੀਆਂ ਗੱਡੀਆਂ ਦੀ ਪੁਲਿਸ ਵੱਲੋਂ ਗੰਭੀਰਤਾ ਨਾਲ ਚੈਕਿੰਗ ਕੀਤੀ ਜਾ ਰਹੀ। ਮੌਕੇ ਤੇ ਤੈਨਾਤ ਐਸਐਚਓ ਵਿਜੇ ਕੁਮਾਰ ਨੇ ਦੱਸਿਆ ਕਿ ਉਕਤ ਹਮਲੇ ਤੋਂ ਬਾਅਦ ਐਸਐਸਪੀ ਪਠਾਨਕੋਟ ਦੇ ਦਿਸ਼ਾ ਨਿਰਦੇਸ਼ਾਂ ਅਨੁਸਾਰ ਚੌਵੀ ਘੰਟੇ ਨਾਕੇ ਲਗਾ ਕੇ ਬਾਰਡਰ ਪਾਸੇ ਆਉਣ ਜਾਣ ਵਾਲੀ ਗੱਡੀਆਂ ਦੀ ਪੂਰੀ ਗੰਭੀਰਤਾ ਨਾਲ ਤਲਾਸ਼ੀ ਲਈ ਜਾ ਰਹੀ ਹੈ। ਉਹਨਾਂ ਦੱਸਿਆ ਕਿ ਪਾਈਸ ਐਪ ਦੁਆਰਾ ਵੀ ਆਉਣ ਜਾਣ ਵਾਲਿਆਂ ਦੀਆਂ ਫੋਟੋਆਂ ਖਿੱਚ ਕੇ ਉਹਨਾਂ ਦਾ ਬਾਇਓ ਡਾਟਾ ਖੰਗਾਲਿਆ ਜਾ ਰਿਹਾ ਹੈ, ਤਾਂ ਜੋ ਖੇਤਰ ਵਿੱਚ ਕੋਈ ਵੀ ਅਣਸੁਖਾਵੀ ਘਟਨਾ ਨਾ ਵਾਪਰ ਸਕੇ।
ਦੇਖੋ ਜੀ, ਅੱਜ ਕੱਲ ਦੇ ਹਾਲਾਤਾਂ ਨੂੰ ਮੱਦੇਨਜ਼ਰ ਰੱਖਦੇ ਹੋਏ ਸਾਡੇ ਐਸਐਸਪੀ ਸਾਹਿਬ ਮਾਨਯੋਗ ਸਰਦਾਰ ਦਲਜਿੰਦਰ ਸਿੰਘ ਜੀ ਢਿੱਲੋਂ, ਉਹਨਾਂ ਦੇ ਨਿ- ਦਿਸ਼ਾ ਨਿਰਦੇਸ਼ ਅਨੁਸਾਰ ਅਸੀਂ ਇੱਥੇ ਨਾਕਾ ਲਗਾਇਆ ਹੋਇਆ। ਅਸੀਂ ਜਿਹੜਾ ਵੀ ਕੋਈ ਆਦਮੀ ਜੇ ਐਂਡ ਕੇ ਚੋਂ ਆਪਣਾ ਵਹੀਕਲ ਲੈ ਕੇ ਆ ਰਿਹਾ, ਚਾਹੇ ਕੋਈ ਵੀ ਆਦਮੀ ਪੰਜਾਬ ਦੇ ਵਿੱਚੋਂ ਆਪਣਾ ਵਹੀਕਲ ਲੈ ਕੇ ਜੇ ਐਂਡ ਕੇ ਨੂੰ ਜਾ ਰਿਹਾ, ਆਪਾਂ ਹਰ ਵਹੀਕਲ ਰੋਕ ਕੇ ਉਹਦੀ ਹਰ ਤਰ੍ਹਾਂ ਦੀ ਤਲਾਸ਼ੀ ਲੈ ਰਹੇ ਹਾਂ। ਅਗਰ ਕੋਈ ਵਹੀਕਲ ਸਾਨੂੰ ਸ਼ੱਕ ਪੈਂਦਾ ਕਿ ਆਹ ਜਿਹੜਾ ਵਹੀਕਲ ਚੋਰੀ ਦਾ ਹੋ ਸਕਦਾ, ਸਾਡੇ ਮੋਬਾਈਲ ਦੇ ਵਿੱਚ ਅਫਸਰਾਂ ਵਾਲਾ ਵੱਲੋਂ ਐਪ ਪਈਆਂ ਹੋਈਆਂ, ਅਸੀਂ ਐਪ ਦੇ ਰਾਹੀਂ ਆਦਮੀ ਦਾ ਵੀ ਪਤਾ ਕਰ ਲੈਂਦੇ ਹਾਂ ਕਿ ਆਦਮੀ ਇਹਦੇ ਖਿਲਾਫ ਕ੍ਰਿਮੀਨਲ ਰਿਕਾਰਡ ਕੀ ਹੈਗਾ। ਚਾਹੇ ਜੇ ਕੋਈ ਵਹੀਕਲ ਹੈਗਾ, ਉਹਦਾ ਵਹੀਕਲ ਦਾ ਨੰਬਰ ਪਾ ਕੇ ਆਪਾਂ ਸਾਨੂੰ ਇਹ ਵੀ ਪਤਾ ਲੱਗ ਜਾਂਦਾ ਹੈਗਾ ਕਿ ਇਹ ਵਹੀਕਲ ਉਹਦਾ ਆਪਣਾ ਵਹੀਕਲ ਹੈਗਾ ਕਿ ਜਾਂ ਕਿਤੇ ਬਾਹਰ ਅਹ ਕਿਤੇ ਹੋਰ ਸਟੇਟ ਦਾ ਵਹੀਕਲ ਹੈਗਾ। ਉਹ ਸਾਰਾ ਬਾਇਓਡਾਟਾ ਵਿੱਚ ਆ ਜਾਂਦਾ ਜੀ।
ਸਰ, ਪਹਿਲਗਾਮ ਹਮਲੇ ਤੋਂ ਬਾਅਦ ਅ, ਦੇਖਿਆ ਕਿ ਇੱਥੇ ਕਾਫੀ ਸਖਤੀ ਹੋਈ ਹੈ। ਜੇ ਤਣਾਅ ਦੀ ਗੱਲ ਕਰੀਏ ਤੇ ਇਹ ਜ਼ੀਰੋ ਲਾਈਨ ਤੋਂ ਉੱਪਰ ਕਿੰਨਾ ਕੁ ਤਣਾਅ ਹੈ, ਇਹ ਗੱਲ ਕਰਦੇ?
ਦੇਖੋ ਜੀ, ਤਣਾਅ ਨੂੰ ਤਣਾਅ ਦੀ ਗੱਲ ਕਰੀਏ, ਇਹ ਸਾਡਾ ਜਿਹੜਾ ਏਰੀਆ ਹੈਗਾ ਬਿਲਕੁਲ ਬਾਰਡਰ ਦਾ ਏਰੀਆ ਹੈਗਾ। ਸਾਡੇ ਤੋਂ ਇੱਥੋਂ ਹੀ ਮੈਕਸਿਮਮ ਇੱਕ ਕਿਲੋਮੀਟਰ ਦਾ ਏਰੀਆ ਵੀ ਨਹੀਂ ਹੈਗਾ ਬਾਰਡਰ ਦਾ, ਨਾਲ ਨਾਲ ਬਾਰਡਰ ਪੈਂਦਾ। ਲੇ- ਜਿਹੜੇ ਲੋਕੀ ਬਾਰਡਰ ਤੇ ਰਹਿੰਦੇ ਆ, ਅਫਸਰਾਂ ਬਾਲਾ ਦਾ ਹੁਕਮ ਹੈ ਕਿ ਜਿਹੜੇ ਲੋਕੀ ਇੱਥੇ ਰਹਿ ਰਹੇ ਆ ਉਹ ਵਧੀਆ ਆਪਣਾ ਜੀਵਨ ਬਤੀਤ ਕਰਨ। ਉਹਨਾਂ ਦੇ ਜੀਵਨ ਨੂੰ ਹੀ ਲੈ ਕੇ ਅਸੀਂ ਇੱਥੇ ਨਾਕਾ ਲਗਾ ਕੇ ਫਿਜ਼ੀਕਲ ਚੈਕਿੰਗ ਕੀਤੀ ਜਾਂਦੀ ਹੈ, ਕਿਉਂਕਿ ਸਾਡੀ ਸਰਕਾਰ ਵੱਲੋਂ ਡਿਊਟੀ ਹੈਗੀ ਆ ਕਿ ਅਸੀਂ ਹਰ ਚੰਗੇ ਆਦਮੀ ਨੂੰ ਵੀ ਚੈੱਕ ਕਰੀਏ ਤੇ ਮਾੜੇ ਅਨਸਰਾਂ ਨੂੰ ਵੀ ਚੈੱਕ ਕਰੀਏ, ਤਾਂ ਜੋ ਮਾੜੇ ਅਨਸਰਾਂ ਦਾ ਸਾਨੂੰ ਪਤਾ ਲੱਗ ਸਕੇ। ਜੇਕਰ ਕੋਈ ਕਿਸੇ ਵਿਅਕਤੀ ਕੋਲੋਂ ਕਿਸੇ ਤਰ੍ਹਾਂ ਦੀ ਵੀ ਕੋਈ ਚੀਜ਼ ਮਿਲਦੀ ਆ ਤਾਂ ਅਸੀਂ ਉਹਦੇ ਖਿਲਾਫ ਐਕਸ਼ਨ ਲੈਂਦੇ ਆ। ਚਾਰ ਦਿਨ ਦੀ ਗੱਲ ਹੈਗੀ ਆ, ਅਸੀਂ ਤਾਜ ਸਾਈਡ ਚੈਕਿੰਗ ਕਰ ਰਹੇ ਸੀ, ਉੱਥੋਂ ਵੀ ਸਾਨੂੰ ਅੱਧਾ ਕਿਲੋ ਹੈਰਨ ਤੇ ਇੱਕ ਡਰੋਨ ਮਿਲਿਆ ਸੀ, ਜਿਹੜਾ ਪਾਕਿਸਤਾਨ ਏਰੀਆ ਦੇ ਵਿੱਚੋਂ ਆਇਆ ਹੋਇਆ ਸੀ।